ਆ ਪ੍ਰੋਡਕਟ ਪਿਆ ਮੇਰੇ ਸਾਹਮਣੇ ZX1000 for male and female pure herbs।
ਹਾਂ, ਹੂੰ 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 ਹੂੰ
ਇਹਦੇ ਵਿੱਚ ਕਿਹੜੀਆਂ-ਕਿਹੜੀਆਂ ਹਰਬਸ ਨੇ? ਕਿਉਂਕਿ ਆਪਾਂ ਲਗਾਉਣ ਵਾਲੀਆਂ ਤਾਂ ਬਹੁਤ ਚੀਜ਼ਾਂ ਬਾਰੇ ਗੱਲ ਕਰ ਲਈ, ਠੀਕ ਹੈ, ਮੈਨੂੰ ਲੱਗਦਾ ਹੈ ਵੀ ਸ਼ਾਇਦ ਇਹ ਖਾਣ ਵਾਲਾ ਪ੍ਰੋਡਕਟ ਹੈ ਜਿਹੜਾ ਸਾਡੇ ਲਈ ਬੈਨੀਫੀਸ਼ੀਅਲ ਹੋ ਸਕਦਾ,
ਇਹ ਨਾ ਮੈਂ ਤੁਹਾਨੂੰ ਦੱਸਦਾ ਹਸ਼ਨੀਨ, ਇਹ ਸਭ ਤੋਂ ਵਧੀਆ ਚੀਜ਼ ਹੈ ਜਿਹੜਾ ਤੁਹਾਡਾ ਮੈਂ ਸਭ ਤੋਂ ਪਹਿਲੀ ਚੀਜ਼ ਲਿਖੀ ਹੋਈ ਹੈ ਹੈਲਪ ਮੈਨੇਜ ਤੁਹਾਡਾ ਜਿਹੜਾ ਹੈਗਾ ਸਟ੍ਰੈਸ।
ਜੋ ਬਹੁਤ ਜ਼ਰੂਰੀ ਹੈ ਅੱਜ ਦੇ ਟਾਈਮ ਦੇ ਵਿੱਚ
ਹੂੰ।
ਇਹ
ਤਾਂ,
ਆਪਣੇ ਸਾਰੇ ਲਈ ਬਹੁਤ
ਹਾਂ,
ਮਤਲਬ ਬਹੁਤ ਜ਼ਿਆਦਾ।
ਜ਼ਰੂਰੀ ਆ।
ਇਹ ਉਹਨੂੰ ਮੈਨੇਜ ਕਰਦਾ ਜੀ, ਮੈਂਟਲ ਹੈਲਥ ਨੂੰ ਮੈਨੇਜ ਕਰਦਾ।
ਅੱਛਾ।
ਕਿਉਂਕਿ ਮੈਂਟਲ ਹੈਲਥ ਕੀ ਆ, ਸਾਡੀ 24 ਘੰਟੇ ਦਾ ਸਟ੍ਰੈਸ ਔਰ ਬਿਨਾਂ ਵਜ੍ਹਾ ਇੱਕ ਦੂਜੇ ਦੀਆਂ ਗੱਲਾਂ ਬਾਤਾਂ ਦਾ ਸਟ੍ਰੈਸ,
ਜੀ।
ਹੂੰ ਹੂੰ
ਜੀ।
ਕਿਸੇ ਨੇ ਕੁਝ
ਹੂੰ।
ਹੂੰ ਹੂੰ ਹੂੰ
ਕਹਿਤਾ ਤਾਂ, ਮਤਲਬ ਇਹ ਉਹ ਚੀਜ਼ਾਂ ਸਾਰੀਆਂ ਇਹਦੇ ਵਿੱਚ ਨੇ। ਤੇ ਦੂਜਾ ਇਹ ਤੁਹਾਡੀ ਜਿਹੜੀ ਬਾਡੀ ਦੀ ਸਟਰੈਂਥ ਆ ਉਹਨੂੰ ਤੇ ਐਨਰਜੀ ਨੂੰ ਬਿਲਡ ਕਰਦਾ।
ਜੀ।
ਔਰ ਇਹਦਾ ਸਭ ਤੋਂ ਵੱਡਾ ਫਾਇਦਾ ਕੀ ਆ ਕਿ ਆਹੀ ਇਹ ਵੀ ਇਹਦੇ ਨਾਲ ਹੀ ਰਿਲੇਟਡ ਆ ਕਿ
ਹੂੰ ਹੂੰ
ਹਾਂਜੀ।
ਜਿਹੜੀ ਜਲਣ ਹੁੰਦੀ ਆ ਸਰੀਰ 'ਚ, ਇਹਨੂੰ ਤੁਸੀਂ ਘਰੇ ਬਣਾਓ।
ਹਾਂ, ਬੋਡੀ ਤੇ। ਅੱਛਾ ਜੀ।
ਇਹ ਇੱਕ ਐਸਾ ਫਾਰਮੂਲਾ ਜਿਹੜਾ ਸਾਡੇ ਕੋਲੋਂ ਓਨਾ ਬਣ ਨਹੀਂ ਰਿਹਾ ਜਿੰਨੀ ਡਿਮਾਂਡ ਆ ਲੋਕਾਂ ਦੀ। ਤਾਂ ਮੈਂ ਲੋਕਾਂ ਨੂੰ ਕਿਹਾ ਵੀ ਇਹਨੂੰ ਘਰੇ ਹੀ ਬਣਾਈ ਜਾਓ,
ਅੱਛਾ ਜੀ। ਹੂੰ।
ਹੂੰ ਹੂੰ
ਕਿਉਂਕਿ ਜਿਹੜੇ ਘਰ ਬਣਾ ਸਕਦੇ ਹੋ ਤਾਂ ਬਣਾਉਣ ਨਾ ਘੱਟੋ ਘੱਟ, ਜਿਹੜੇ ਬਣਾ ਹੀ ਨਹੀਂ ਸਕਦੇ,
ਹਾਂਜੀ।
ਹੂੰ ਹੂੰ
24 ਘੰਟੇ ਫਿਲਮਾਂ ਬਣਾਈ ਜਾਂਦੇ ਆ, ਉਹ ਨਹੀਂ ਬਣਾ ਸਕਦੇ,
ਸਾਡੇ ਵਰਗੇ।
ਸਹੀ ਗੱਲ, ਅਸੀਂ ਤਾਂ ਸਰ ਆਹੀ ਇੱਥੋਂ ਹੀ ਚੱਕ ਕੇ ਲੈ ਜਾਣੇ ਆ।
ਸਾਡੇ ਅਸੀਂ ਲੈ ਕੇ ਜਾਣਾ ਇੱਧਰ। ਲੈ ਕੇ ਜਾ, ਅਸੀਂ ਨਹੀਂ ਬਣਾਉਣਾ ਕਿਉਂਕਿ ਸਾਨੂੰ ਟਾਈਮ ਹੀ ਨਹੀਂ ਹੁੰਦਾ
ਹਾਂ,
ਨਹੀਂ ਉਹਨਾਂ ਨੂੰ ਮੈਂ ਦੇ ਦਿੰਦਾ, ਪਰ ਜਿਹੜੇ ਲੋਕ ਬਣਾ ਸਕਦੇ ਆ।
ਬਣਾਉਣ ਦਾ।
ਨੰਬਰ 1 ਇਹਦੇ ਵਿੱਚ ਅਸ਼ਵਗੰਧ ਪਾਊਡਰ,
ਹਾਂਜੀ।
ਅੱਛਾ ਜੀ।
ਹੂੰ
ਅਸ਼ਵਗੰਧ, ਉਸ ਤੋਂ ਬਾਅਦ ਸ਼ਤਾਵਰ, ਅਸ਼ਵਗੰਧ, ਸ਼ਤਾਵਰ, ਤੇ ਫਿਰ ਇਹਦੇ ਵਿੱਚ ਕੌਂਚ ਬੀਜ, ਤੇ ਇੱਕ ਇਹਦੇ ਵਿੱਚ ਸਫੈਦ ਮੁਸਲੀ, ਤੇ ਇਹ ਚਾਰ ਚੀਜ਼ਾਂ।
ਹੂੰ। ਅੱਛਾ ਜੀ।
ਪੰਜਵੀਂ ਚੀਜ਼ ਇਹਦੇ ਵਿੱਚ ਪੈਂਦੀ ਆ ਗੋਕਸ਼ੂਰਾ।
ਅੱਛਾ ਜੀ।
ਗੋਕਸ਼ੂਰ ਜਿਹੜਾ ਹੈਗਾ ਇਹ ਭਖੜਾ ਵੀ ਇਹਨੂੰ ਕਿਹਾ ਜਾਂਦਾ। ਇਹ ਪੰਜ ਚੀਜ਼ਾਂ ਦਾ ਪਾਊਡਰ ਹੈ, ਛੇਵੀਂ ਚੀਜ਼ ਕੋਈ ਨਹੀਂ ਹੈਗੀ ਮਿੱਤਰੋ। ਬਾਕੀ ਤੇ ਜੋ ਪੈਂਦੇ ਨੇ ਫਾਰਮੂਲੇ ਉਹ ਅਲੱਗ ਹੁੰਦੇ ਨੇ। ਇਹ ਪੰਜ ਚੀਜ਼ਾਂ ਦਾ ਪਾਊਡਰ, ਤੁਸੀਂ ਪੰਜੇ ਚੀਜ਼ਾਂ 200-200 ਗ੍ਰਾਮ ਲੈ ਲਓ, ਕਿਲੋ ਬਣ ਜਾਂਦਾ,
ਹੂੰ
ਅੱਛਾ ਜੀ।
ਮੁੱਕਦਾ ਨਹੀਂ, ਸਾਰਾ ਟੱਬਰ ਵੀ ਜੇ ਇਹਨੂੰ ਖਾਈ ਜਾਵੇ।
ਕਿਉਂਕਿ ਇੱਕ ਸਮਾਨ ਕਾਫੀ ਸਾਰੇ ਨਾ।
ਹਾਂ, ਇਹ ਜਿੰਨੀਆਂ ਮਰਜ਼ੀ ਤੁਸੀਂ ਪੰਜੀਰੀਆਂ ਖਾ ਲਓ,
ਹੂੰ ਹੂੰ
ਹਾਂ।
ਜਿੰਨੇ ਮਰਜ਼ੀ ਤੁਸੀਂ ਪਿੰਨੀਆਂ ਖਾ ਲਓ, ਜਿੰਨੀਆਂ ਮਰਜ਼ੀ ਤੁਸੀਂ ਮਲਟੀ ਵਿਟਾਮਿਨਾਂ ਖਾ ਲਓ, ਇਹ ਸਭ ਦਾ ਪਿਓ ਹੈ ਜੀ।
ਅੱਛਾ, ਉਸ ਤੋਂ ਵੀ ਜ਼ਿਆਦਾ ਹੀ ਸਟਰੋਂਗ ਹੈ।
ਇਹ ਜਿਹੜਾ ਨੁਸਖਾ ਮੈਂ ਦੱਸਿਆ, ਕਿਉਂਕਿ ਮੈਨੂੰ ਆਇਆ ਵੀ ਜਿੰਨੇ ਨੁਸਖੇ ਮੈਂ ਬੋਲ ਦੂੰਗਾ ਉਨੇ ਹੀ ਲੋਕਾਂ ਨੂੰ ਫਾਇਦਾ ਹੁੰਦਾ ਜਾਊਗਾ।
ਕੀ ਬਾਤ ਹੈ।
ਬਿਲਕੁਲ ਸਹੀ ਸਹੀ।
ਬਿਲਕੁਲ ਜੀ।
ਤੇ ਇਹ ਪੰਜ ਚੀਜ਼ਾਂ ਦਾ ਨੁਸਖਾ, ਅਸ਼ਵਗੰਧ, ਸ਼ਤਾਵਰ, ਗੋਖਰੂ, ਸਫੈਦ ਮੁਸਲੀ ਤੇ ਕੌਂਚ ਬੀਜ।
ਹੂੰ।
ਕੌਂਚ ਬੀਜ ਜਿਹੜਾ ਹੈਗਾ ਉਹ ਸਾਡੇ ਬੀਰਜ ਨੂੰ ਗਾੜਾ ਕਰਦਾ। ਸਫੈਦ ਮੁਸਲੀ ਜਿਹੜੀ ਹੈ ਸਪਰਮ ਕਾਊਂਟ ਨੂੰ ਇਨਕਰੀਜ਼ ਕਰਦੀ ਹੈ, ਚਾਹੇ ਕੁੜੀਆਂ ਨੇ ਚਾਹੇ ਮੁੰਡੇ ਨੇ, ਸਭ ਲਈ ਫਾਇਦੇਮੰਦ ਆ। ਟੈਸਟੋਸਟੇਰੋਨ ਲੈਵਲ ਨੂੰ ਇਨਕਰੀਜ਼ ਕਰਦਾ। ਜਿਹੜਾ ਗੋਖਰੂ ਹੈ ਭਖੜਾ, ਉਹ ਸਾਡੇ ਬਾਥਰੂਮ ਚ ਆਉਣ ਵਾਲੀ ਜਿੰਨੀ ਵੀ ਗਰਮੀ ਆ, ਜਿਗਰ ਦੀ ਜਿੰਨੀ ਵੀ ਗਰਮੀ ਆ, ਉਹਨੂੰ ਕਲੀਨ ਕਰਦਾ।
ਹੂੰ, ਜਲਨ।
ਜਿਨ੍ਹਾਂ ਦਾ ਬਾਥਰੂਮ ਯੈਲੋ ਆਉਂਦਾ, ਪੀਲਾ ਆਉਂਦਾ ਜਾਂ ਧਾਤ ਪੈਂਦੀ ਹੈ, ਕੁਝ ਵੀ ਹੈ, ਜਾਂ ਕੁੜੀਆਂ ਦੇ ਵਿੱਚ ਜਿਵੇਂ ਲਕੋਰੀਆ ਵਗੈਰਾ ਦੀ ਸ਼ਿਕਾਇਤ ਹੈ, ਉਹ ਸਭ ਨੂੰ ਠੀਕ ਕਰਦਾ। ਫਿਰ ਅਸ਼ਵਗੰਧ ਔਰ ਸ਼ਤਾਵਰ, ਇਹਦਾ ਤਾਂ ਜਿੰਨਾ ਗੁਣਗਾਨ ਕੀਤਾ ਜਾਵੇ ਉਨਾ ਥੋੜਾ,
ਠੰਡਾ ਹੈ। ਹੂੰ।
ਹੂੰ
ਕਿਉਂਕਿ ਇਹ ਲੇਡੀਜ਼ ਵਾਸਤੇ ਵੀ ਜੈਂਟਸ ਵਾਸਤੇ ਵੀ ਸਭ ਤੋਂ ਬੈਸਟ ਚੀਜ਼ ਆ।
ਹੂੰ
ਔਰ ਇਹ ਕੁਦਰਤ ਵੱਲੋਂ ਗ੍ਰੰਥਾਂ ਦੇ ਵਿੱਚ ਲਿਖਿਆ ਹੋਇਆ, ਕੋਈ ਸੁਭਾਸ਼ ਗੋਇਲ ਦੇ ਪਿਓ ਦਾਦਿਆਂ ਦਾ ਨੁਸਖਾ ਨਹੀਂ ਹੈਗਾ।
ਹੂੰ।
ਹੂੰ
ਹਾਂ, ਸਹੀ।
ਇਹ ਸਾਡਾ ਗ੍ਰੰਥਕ ਯੋਗ ਆ ਜਿਹੜਾ
ਬਿਲਕੁਲ।
ਹੂੰ ਹੂੰ
ਮੈਂ ਤੁਹਾਡੇ ਨਾਲ ਸ਼ੇਅਰ ਕੀਤਾ। ਇਹਨੂੰ ਘਰੇ ਬਣਾਓ, ਘਰੇ ਖਾਓ।
ਹੂੰ
ਜੇ ਨਹੀਂ ਬਣਦਾ ਫਿਰ ਸਾਨੂੰ ਫੋਨ ਕਰਿਓ, ਫਿਰ ਅਸੀਂ ਕੋਸ਼ਿਸ਼ ਕਰਾਂਗੇ ਕਿ ਮਹੀਨਾ ਜਾਂ 2 ਮਹੀਨੇ ਲੱਗਦੇ ਆ, ਅੱਜ ਜੇ ਆਰਡਰ ਆਉਂਦਾ। ਇਹ ਨਹੀਂ ਹੈ ਕਿ ਤੁਸੀਂ ਅੱਜ ਆਰਡਰ ਕਰਤਾ ਕੱਲ੍ਹ ਨੂੰ ਫੋਨ ਕਰਨ ਲੱਗ ਜਾਓ, ਗੋਇਲ ਸਾਹਿਬ ਪੈਸੇ ਲੈ ਕੇ ਬਹਿ ਗਏ ਤੁਸੀਂ।
ਹੂੰ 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 ਹੂੰ
ਨਾ, ਮਹੀਨਾ 2 ਮਹੀਨੇ ਲੱਗਦੇ ਆ, ਫਿਰ ਇਹ ਤੁਹਾਡੇ ਘਰੇ ਪਹੁੰਚਦਾ ਇਹ ਉਹ ਚੀਜ਼ ਆ।
ਇਹ ਤਾਂ ਹਜ਼ਾਰਾਂ ਸਾਲ ਪੁਰਾਣੇ ਨੁਸਖੇ ਨੇ।
ਬਿਲਕੁਲ।